ਅੱਜ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਕੋਨੀ ਮੈਂਡਿਸ ਦੁਆਰਾ ਦੱਸੇ ਗਏ ਕੁਝ ਤਰੀਕਿਆਂ ਬਾਰੇ ਦੱਸਾਂਗੀ, ਜਿਸ ਵਿੱਚ ਦੱਸਿਆ ਗਿਆ ਹੈ ਕਿ ਪ੍ਰਾਰਥਨਾ ਕਰਨ ਦੇ ਸਹੀ ਤਰੀਕੇ ਕਿਹੜੇ ਹਨ, ਜਿਨ੍ਹਾਂ ਨੂੰ ਤੁਸੀਂ ਅਗਰ ਹਰ ਦਿਨ ਫੋਲੋ ਕਰੋਗੇ ਤਾਂ ਬ੍ਰਹਿਮੰਡ ਐਨਰਜੀ ਜਾਂ ਫਿਰ ਜਿਸ ਭਗਵਾਨ ਨੂੰ ਤੁਸੀਂ ਮੰਨਦੇ ਹੋ, ਉਹ ਤੁਹਾਡੀ ਇੱਛਾ ਬਹੁਤ ਜਲਦੀ ਹੀ ਪੂਰੀ ਕਰਨਗੇ। ਤੁਹਾਡੀ ਜ਼ਿੰਦਗੀ ਦੇ ਸਾਰੇ ਰਸਤੇ ਖੋਲ੍ਹ ਦੇਣਗੇ। ਤੁਹਾਨੂੰ ਉਹ ਸਭ ਕੁਝ ਮਿਲੇਗਾ ਜੋ ਤੁਸੀਂ ਚਾਹੁੰਦੇ ਹੋ। ਜ਼ਿਆਦਾਤਰ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਪ੍ਰਾਰਥਨਾ ਕਿਸ ਤਰ੍ਹਾਂ ਸਹੀ ਤਰੀਕੇ ਨਾਲ ਕਰਨੀ ਹੈ, ਜਿਸ ਕਰਕੇ ਉਹ ਪਰਮਾਤਮਾ ਨੂੰ ਸ਼ਿਕਾਇਤ ਕਰਦੇ ਰਹਿੰਦੇ ਹਨ ਕਿ ਪਰਮਾਤਮਾ ਉਹਨਾਂ ਦੀ ਇੱਛਾ ਪੂਰੀ ਕਿਉਂ ਨਹੀਂ ਕਰਦੇ। ਅਜਿਹੇ ਲੋਕਾਂ ਨੂੰ ਕੋਨੀ ਕਹਿੰਦੀ ਹੈ ਕਿ ਬ੍ਰਹਿਮੰਡ ਇੱਕ ਨਿਯਮ ਵਿੱਚ ਚੱਲ ਰਿਹਾ ਹੈ। ਜੇ ਉਹਨਾਂ ਨਿਯਮਾਂ ਨੂੰ ਸਹੀ ਤਰ੍ਹਾਂ ਫੋਲੋ ਕਰਕੇ ਪ੍ਰੇਅਰ ਕਰਦੇ ਹੋ ਤਾਂ ਤੁਹਾਡੀ ਕੋਈ ਵੀ ਇੱਛਾ ਅਧੂਰੀ ਨਹੀਂ ਰਹਿ ਸਕਦੀ। ਬਸ ਸਾਨੂੰ ਇਹਨਾਂ ਨਿਯਮਾਂ ਨੂੰ ਸਹੀ ਤਰੀਕੇ ਫੋਲੋ ਕਰਨਾ ਆਉਣਾ ਚਾਹੀਦਾ ਹੈ, ਤਾਂ ਜੋ ਜਦੋਂ ਵੀ ਅਸੀਂ ਪ੍ਰੇਅਰ ਕਰੀਏ ਤਾਂ ਸਾਡੀ ਇੱਛਾ ਜਲਦ ਤੋਂ ਜਲਦ ਪੂਰੀ ਹੋ ਜਾਵੇ। ਆਪਣੀਆਂ ਇੱਛਾਵਾਂ ਨੂੰ ਪੂਰੇ ਕਰਨ ਦੇ ਲਈ ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਦੇਖਣਾ ਅਤੇ ਇਸ ਵੀਡੀਓ ਦੇ ਹਰ ਇੱਕ ਸ਼ਬਦ ਨੂੰ ਸਮਝਣ ਦੀ ਚੰਗੀ ਤਰ੍ਹਾਂ ਕੋਸ਼ਿਸ਼ ਕਰਨਾ। ਪੁਆਇੰਟ ਪਹਿਲਾ, ਅਜਿਹੇ ਲੋਕ ਜਿਨ੍ਹਾਂ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਇਹ ਗਲਤ ਅਫਰਮੇਸ਼ਨ ਬਣਾਉਂਦੇ ਹਨ। ਪ੍ਰੈਜ਼ੈਂਟ ਸ਼ਬਦਾਂ ਦਾ ਇਸਤੇਮਾਲ ਕਰਨ ਦੀ ਜਗ੍ਹਾ ਇਹ ਫਿਊਚਰ ਸ਼ਬਦਾਂ ਦੇ ਸੈਂਟੈਂਸ ਵਰਤਦੇ ਹਨ, ਮਤਲਬ ਕਿ ਭਵਿੱਖ ਕਾਲ ਦੇ ਸ਼ਬਦਾਂ ਦਾ ਇਸਤੇਮਾਲ ਕਰਦੇ ਹਨ। ਅਫਰਮੇਸ਼ਨ ਦਾ ਮਤਲਬ ਹੈ ਜਿਹੜੀ ਇੱਛਾ ਤੁਸੀਂ ਪਾਉਣਾ ਚਾਹੁੰਦੇ ਹੋ, ਉਸ ਨੂੰ ਇਸ ਤਰੀਕੇ ਨਾਲ ਬਿਆਨ ਕੀਤਾ ਜਾਵੇ। ਉਦਾਹਰਨ ਦੇ ਤੌਰ ਤੇ, ਜਿਵੇਂ ਤੁਸੀਂ ਅਮੀਰ ਹੋਣਾ ਚਾਹੁੰਦੇ ਹੋ, ਤੁਹਾਡੀ ਇੱਛਾ ਹੈ ਕਿ ਅਮੀਰ ਹੋਣਾ ਹੈ। ਤੁਸੀਂ ਕਹਿੰਦੇ ਹੋ ਕਿ ਮੈਂ ਅਮੀਰ ਹੋ ਜਾਵਾਂਗਾ, ਮੈਂ ਅਮੀਰ ਹੋਵਾਂਗਾ। ਪਰ ਇਸ ਤਰ੍ਹਾਂ ਇਹ ਕਹਿਣ ਦੀ ਜਗ੍ਹਾ ਤੁਸੀਂ ਬੋਲੋਗੇ ਕਿ ਮੈਂ ਅਮੀਰ ਹਾਂ, ਮੇਰੇ ਕੋਲ ਬਹੁਤ ਧਨ ਸੰਪਤੀ ਹੈ। ਕਿਉਂਕਿ ਅਸੀਂ ਸਾਰੇ ਵਰਤਮਾਨ ਸਮੇਂ ਵਿੱਚ ਰਹਿੰਦੇ ਹਾਂ ਤੇ ਕੱਲ੍ਹ ਕਦੇ ਨਹੀਂ ਆਉਂਦਾ। ਕੱਲ੍ਹ ਹਮੇਸ਼ਾ ਅੱਜ ਬਣ ਕੇ ਹੀ ਆਉਂਦਾ ਹੈ। ਅਗਰ ਤੁਸੀਂ ਆਪਣੇ ਭਵਿੱਖ ਦੇ ਲਈ ਕੋਈ ਅਫਰਮੇਸ਼ਨ ਲਿਖਦੇ ਹੋ, ਇਸ ਦਾ ਮਤਲਬ ਹੈ ਕਿ ਤੁਸੀਂ ਬ੍ਰਹਿਮੰਡ ਨੂੰ ਕੋਈ ਸੰਕੇਤ ਭੇਜ ਰਹੇ ਹੋ, ਕਿਉਂਕਿ ਉਹ ਚੀਜ਼ ਤੁਹਾਨੂੰ ਭਵਿੱਖ ਵਿੱਚ ਚਾਹੀਦੀ ਹੈ। ਲੇਕਿਨ ਬ੍ਰਹਿਮੰਡ ਦੇ ਅਨੁਸਾਰ ਭਵਿੱਖ ਤਾਂ ਕਦੇ ਨਹੀਂ ਆਉਂਦਾ। ਇਸ ਲਈ ਤੁਹਾਨੂੰ ਧਿਆਨ ਰੱਖਣਾ ਹੋਵੇਗਾ ਕਿ ਤੁਸੀਂ ਕੋਈ ਵੀ ਅਫਰਮੇਸ਼ਨ ਲਿਖਣੀ ਹੈ ਤਾਂ ਵਰਤਮਾਨ ਵਿੱਚ ਲਿਖੋ। ਫੋਰ ਐਗਜ਼ਾਮਪਲ, ਜਿਵੇਂ ਕਿ ਮੇਰਾ ਦਿਨ ਬਹੁਤ ਸੋਹਣਾ ਗੁਜ਼ਰ ਰਿਹਾ ਹੈ। ਭਾਵੇਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਮੁਸ਼ਕਲਾਂ ਭਰਿਆ ਬਤੀਤ ਕਰ ਰਹੇ ਹੋ, ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਦਾ ਮਤਲਬ ਇਹੀ ਹੈ ਕਿ ਤੁਸੀਂ ਜੋ ਵੀ ਚਾਹੁੰਦੇ ਹੋ ਉਸ ਨੂੰ ਵਰਤਮਾਨ ਵਿੱਚ ਲਿਖੋ ਜਾਂ ਵਰਤਮਾਨ ਵਿੱਚ ਬੋਲੋ ਜਾਂ ਸੋਚੋ। ਜਿਵੇਂ ਕਿ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਕਦੇ ਨਹੀਂ ਬੋਲੋ ਕਿ ਮੈਂ ਅਮੀਰ ਬਣ ਜਾਊਂਗਾ। ਤੁਸੀਂ ਹਮੇਸ਼ਾ ਇਹ ਬੋਲੋ ਕਿ ਮੈਂ ਅਮੀਰ ਹਾਂ, ਮੇਰੇ ਪਾਸ ਬਹੁਤ ਧਨ ਹੈ, ਮੈਂ ਬਹੁਤ ਕਮਾਈ ਕਰਦਾ ਹਾਂ।
ਅਗਰ ਤੁਸੀਂ ਬਿਮਾਰ ਹੋ ਤਾਂ ਇਹ ਨਾ ਬੋਲੋ ਕਿ ਮੈਂ ਠੀਕ ਹੋ ਜਾਊਂਗਾ, ਬਲਕਿ ਇਹ ਬੋਲੋ ਕਿ ਮੈਂ ਬਿਲਕੁਲ ਤੰਦਰੁਸਤ ਹਾਂ। ਇਸ ਤਰ੍ਹਾਂ ਵਰਤਮਾਨ ਵਿੱਚ ਬੋਲੇ ਹੋਏ ਸਾਰੇ ਵਾਕ, ਅਫਰਮੇਸ਼ਨ ਤੁਹਾਡੀ ਸਫਲਤਾ ਦਾ ਰਾਹ ਖੋਲ੍ਹ ਦਿੰਦੇ ਹਨ। ਤੁਹਾਡੇ ਨਿਕਲੇ ਹੋਏ ਲਫ਼ਜ਼ ਬ੍ਰਹਿਮੰਡ ਵਿੱਚ ਸਮਾ ਜਾਂਦੇ ਹਨ ਤੇ ਉਹ ਬ੍ਰਹਿਮੰਡ ਉਸ ਨੂੰ ਵਾਪਸ ਜ਼ਰੂਰ ਤੁਹਾਡੇ ਕੋਲ ਭੇਜਦਾ ਹੈ, ਕਿਉਂਕਿ ਬ੍ਰਹਿਮੰਡ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਜੋ ਤੁਸੀਂ ਸੋਚ ਵੀ ਨਹੀਂ ਸਕਦੇ। ਪ੍ਰਾਰਥਨਾ ਉਹੀ ਹੈ ਜੋ ਤੁਹਾਡੇ ਮੂੰਹ ਵਿੱਚੋਂ ਨਿਕਲਦਾ ਹੈ। ਤੁਸੀਂ ਲਗਭਗ ਹਰ ਦਿਨ ਪ੍ਰਾਰਥਨਾ ਕਰਦੇ ਹੋ। ਜੋ ਵੀ ਦਿਨ ਵਿੱਚ ਤੁਸੀਂ ਸੋਚਦੇ ਹੋ, ਮੂੰਹ ਵਿੱਚੋਂ ਬੋਲਦੇ ਹੋ, ਉਹਨਾਂ ਲਫ਼ਜ਼ਾਂ ਵਿੱਚ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਸਹੀ ਤਰੀਕੇ ਨਾਲ ਪ੍ਰਾਰਥਨਾ ਕਰਦੇ ਹੋ ਤਾਂ ਭਗਵਾਨ ਤੁਹਾਨੂੰ ਉਹ ਸਭ ਕੁਝ ਦਿੰਦਾ ਹੈ ਜੋ ਤੁਸੀਂ ਉਸ ਕੋਲੋਂ ਮੰਗਦੇ ਹੋ। ਦੂਸਰਾ ਪੁਆਇੰਟ ਹੈ ਕਿ ਜ਼ਿਆਦਾਤਰ ਲੋਕ ਇਸ ਲਈ ਅਸਫਲ ਹੋ ਜਾਂਦੇ ਹਨ ਕਿਉਂਕਿ ਉਹ ਭਗਵਾਨ ਨੂੰ ਫੋਰਸ ਕਰਦੇ ਹਨ ਕਿ ਇਸ ਨਿਸ਼ਚਿਤ ਸਮੇਂ ਤੱਕ ਸਾਨੂੰ ਆਹ ਚੀਜ਼ ਮਿਲਣੀ ਚਾਹੀਦੀ ਹੈ। ਮੰਨ ਲਓ ਤੁਸੀਂ ਇੱਕ ਕਾਰ ਮੈਨੀਫੈਸਟ ਕਰ ਰਹੇ ਹੋ ਤਾਂ ਤੁਸੀਂ ਨਾਲ ਹੀ ਕਹਿੰਦੇ ਹੋ ਕਿ ਇਸ ਸਮੇਂ ਤੱਕ ਮੈਨੂੰ ਕਾਰ ਮਿਲ ਜਾਵੇ। ਪਰ ਅਗਰ ਭਗਵਾਨ ਉਸ ਸਮੇਂ ਤੱਕ ਤੁਹਾਨੂੰ ਕਾਰ ਨਹੀਂ ਦਿੰਦੇ ਤਾਂ ਤੁਸੀਂ ਉਸ ਨਾਲ ਲੜਾਈ ਕਰਦੇ ਹੋ। ਤੁਹਾਡੇ ਵਿੱਚ ਨੈਗੇਟਿਵ ਥਾਟਸ ਆਉਣੇ ਸ਼ੁਰੂ ਹੋ ਜਾਂਦੇ ਹਨ। ਪਰ ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਭਗਵਾਨ ਆਪਣੇ ਬਣਾਏ ਹੋਏ ਨਿਯਮਾਂ ਦਾ ਖੁਦ ਵੀ ਪਾਲਣਾ ਕਰਦਾ ਹੈ ਅਤੇ ਜੋ ਵੀ ਇੱਛਾ ਤੁਸੀਂ ਕਿਸੇ ਚੀਜ਼ ਨੂੰ ਪਾਉਣ ਲਈ ਕਰਦੇ ਹੋ, ਉਹ ਸਹੀ ਸਮੇਂ ਹੀ ਤੁਹਾਡੇ ਕੋਲ ਆਵੇਗੀ। ਕਿੰਨੀ ਵਾਰ ਤੁਹਾਡੇ ਨਾਲ ਅਜਿਹਾ ਹੋਇਆ ਹੋਵੇਗਾ ਕਿ ਤੁਸੀਂ ਕੋਈ ਵੀਡੀਓ ਦੇਖ ਕੇ ਆਪਣੇ ਲਈ ਕੋਈ ਅਫਰਮੇਸ਼ਨ ਬਣਾਇਆ ਹੋਵੇ, ਪਰ ਉਹ ਅਫਰਮੇਸ਼ਨ ਕੰਮ ਨਾ ਕੀਤਾ ਹੋਵੇ। ਮੈਂ ਤੁਹਾਨੂੰ ਦੱਸਾਂਗੀ ਕਿ ਉਹ ਅਫਰਮੇਸ਼ਨ ਤੁਹਾਡੇ ਲਈ ਕੰਮ ਕਿਉਂ ਨਹੀਂ ਕਰਦਾ। ਸਭ ਤੋਂ ਪਹਿਲੀ ਗੱਲ ਹੈ ਕਿ ਤੁਸੀਂ ਉਸ ਅਫਰਮੇਸ਼ਨ ਨੂੰ ਭਵਿੱਖ ਕਾਲ ਵਿੱਚ ਬੋਲਿਆ ਹੋਵੇਗਾ। ਦੂਸਰੀ ਗੱਲ ਇਹ ਹੈ ਕਿ ਤੁਸੀਂ ਉਸ ਨੂੰ ਮੰਗਣਾ ਬੰਦ ਕਰ ਦਿੱਤਾ ਹੋਵੇਗਾ ਤੇ ਬੈਠ ਕੇ ਇੰਤਜ਼ਾਰ ਕਰਨ ਲੱਗ ਪਏ ਹੋਵੋਗੇ ਕਿ ਅਚਾਨਕ ਹੀ ਉਹ ਚੀਜ਼ ਆਸਮਾਨ ਤੋਂ ਆਵੇ ਤੇ ਤੁਹਾਡੇ ਕੋਲ ਪਹੁੰਚ ਜਾਵੇ। ਲੇਕਿਨ ਭਗਵਾਨ ਕਦੇ ਵੀ ਇਸ ਤਰ੍ਹਾਂ ਕੰਮ ਨਹੀਂ ਕਰਦੇ। ਜੋ ਕੁਝ ਵੀ ਤੁਸੀਂ ਮੰਗਦੇ ਹੋ, ਉਹ ਪਹਿਲਾਂ ਹੀ ਤਿਆਰ ਹੋਇਆ ਪਿਆ ਹੈ। ਅਸਲ ਵਿੱਚ ਭਗਵਾਨ ਦਾ ਇੱਕ ਹੋਰ ਸ਼ਕਤੀਸ਼ਾਲੀ ਨਿਯਮ ਹੈ ਜਿਸ ਨੂੰ ਅਸੀਂ ਲਾਅ ਆਫ ਵਾਈਬ੍ਰੇਸ਼ਨ ਕਹਿੰਦੇ ਹਾਂ। ਜੀ ਹਾਂ, ਤੁਹਾਡੀ ਵਾਈਬ੍ਰੇਸ਼ਨ ਹੁੰਦੀ ਹੈ। ਆਪਣੀ ਜ਼ਿੰਦਗੀ ਵਿੱਚ ਤੁਸੀਂ ਉਹਨਾਂ ਹੀ ਚੀਜ਼ਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹੋ ਜਿਹੋ ਜਿਹੀ ਤੁਹਾਡੀ ਵਾਈਬ੍ਰੇਸ਼ਨ ਹੁੰਦੀ ਹੈ। ਆਪਣੀ ਜ਼ਿੰਦਗੀ ਵਿੱਚ ਤੁਸੀਂ ਉਹਨਾਂ ਹੀ ਚੀਜ਼ਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਕਿ ਲਾਅ ਆਫ ਵਾਈਬ੍ਰੇਸ਼ਨ ਤੁਹਾਡੇ ਲਈ ਕੰਮ ਕਰੇ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਜੋ ਚੀਜ਼ ਤੁਹਾਨੂੰ ਚਾਹੀਦੀ ਹੈ, ਜਦੋਂ ਉਸ ਚੀਜ਼ ਨੂੰ ਹਾਸਿਲ ਕਰਨ ਦਾ ਵਿਚਾਰ ਤੁਹਾਡੇ ਮਨ ਵਿੱਚ ਆਉਂਦਾ ਹੈ ਤਾਂ ਉਹ ਚੀਜ਼ ਦਾ ਨਿਰਮਾਣ ਬ੍ਰਹਿਮੰਡ ਵਿੱਚ ਪਹਿਲੇ ਹੀ ਹੋਣ ਲੱਗਦਾ ਹੈ ਅਤੇ ਉਹ ਚੀਜ਼ ਸਿਰਫ ਇੱਕ ਕੰਡੀਸ਼ਨ ਦਾ ਇੰਤਜ਼ਾਰ ਕਰਦੀ ਹੈ ਕਿ ਤੁਸੀਂ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਮੰਗ ਸਕੋ।
ਤਾਂ ਜੋ ਉਹ ਚੀਜ਼ ਜਲਦ ਤੋਂ ਜਲਦ ਤੁਹਾਡੀ ਜ਼ਿੰਦਗੀ ਵਿੱਚ ਆ ਜਾਵੇ। ਤਾਂ ਫਿਰ ਮੰਗਣ ਦਾ ਸਹੀ ਤਰੀਕਾ ਕੀ ਹੈ? ਜਦੋਂ ਵੀ ਤੁਸੀਂ ਕਿਸੇ ਚੀਜ਼ ਨੂੰ ਮੰਗਣ ਬਾਰੇ ਸੋਚਦੇ ਹੋ, ਤਾਂ ਪਹਿਲਾਂ ਹੀ ਚੀਜ਼ ਤੁਹਾਨੂੰ ਮਿਲਣ ਲਈ ਤਿਆਰ ਰਹਿੰਦੀ ਹੈ, ਪਰ ਤੁਹਾਨੂੰ ਉਸ ਫ੍ਰੀਕਵੈਂਸੀ ਵਿੱਚ ਵਾਈਬ੍ਰੇਟ ਹੋਣਾ ਪਵੇਗਾ ਜੋ ਕਿ ਉਸ ਚੀਜ਼ ਨੂੰ ਮੈਨੀਫੈਸਟ ਕਰਨ ਲਈ ਚਾਹੀਦੀ ਹੈ। ਜਦ ਤੁਸੀਂ ਕਿਸੇ ਵੀ ਚੀਜ਼ ਨੂੰ ਮੰਗਦੇ ਹੋ, ਤੁਹਾਡੇ ਦਿਮਾਗ ਵਿੱਚ ਸ਼ੰਕਾ ਪੈਦਾ ਹੁੰਦਾ ਹੈ, ਇਹ ਕੀ ਇਹ ਚੀਜ਼ ਮੈਨੂੰ ਮਿਲੇਗੀ ਕਿ ਨਹੀਂ, ਤਾਂ ਤੁਹਾਡੀ ਵਾਈਬ੍ਰੇਸ਼ਨ ਬਦਲਣ ਲੱਗਦੀ ਹੈ। ਉਹ ਤੁਹਾਡੀ ਇੱਛਾ ਤੁਹਾਡੇ ਤੋਂ ਹੋਰ ਦੂਰ ਹੋਣ ਲੱਗਦੀ ਹੈ। ਜਦੋਂ ਤੁਸੀਂ ਕੋਈ ਵੀ ਇੱਛਾ ਨੂੰ ਬ੍ਰਹਿਮੰਡ ਤੋਂ ਮੰਗਦੇ ਹੋ, ਤਾਂ ਸਭ ਤੋਂ ਪਹਿਲਾ ਪੁਆਇੰਟ ਇਹ ਹੈ ਕਿ ਆਪਣੇ ਅੰਦਰ ਦ੍ਰਿੜ ਵਿਸ਼ਵਾਸ ਰੱਖੋ, ਤਾਂ ਹੀ ਤੁਸੀਂ ਉਸ ਚੀਜ਼ ਨੂੰ ਹਾਸਲ ਕਰ ਪਾਓਗੇ। ਦੂਸਰਾ, ਤੁਹਾਨੂੰ ਉਸ ਚੀਜ਼ ਦੀ ਫ੍ਰੀਕਵੈਂਸੀ ਵਿੱਚ ਰਹਿਣਾ ਹੋਵੇਗਾ। ਤਾਂ ਤੁਸੀਂ ਉਸ ਚੀਜ਼ ਦੀ ਫ੍ਰੀਕਵੈਂਸੀ ਵਿੱਚ ਕਿਵੇਂ ਰਹਿ ਸਕਦੇ ਹੋ? ਤੁਹਾਨੂੰ ਯਕੀਨ ਕਰਨਾ ਹੋਵੇਗਾ ਕਿ ਉਹ ਚੀਜ਼ ਦਾ ਨਿਰਮਾਣ ਪਹਿਲੇ ਹੀ ਬ੍ਰਹਿਮੰਡ ਵਿੱਚ ਹੋ ਚੁੱਕਾ ਹੈ ਤੇ ਉਹ ਚੀਜ਼ ਉਦੋਂ ਤੁਹਾਡੀ ਜ਼ਿੰਦਗੀ ਵਿੱਚ ਆਵੇਗੀ ਜਦੋਂ ਤੁਹਾਨੂੰ ਘੱਟ ਤੋਂ ਘੱਟ ਉਮੀਦ ਹੋਵੇਗੀ। ਬ੍ਰਹਿਮੰਡ ਦੇ ਨਿਯਮਾਂ 'ਤੇ ਯਕੀਨ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਬ੍ਰਹਿਮੰਡ ਦੇ ਸਾਰੇ ਨਿਯਮ ਬਿਲਕੁਲ ਸਟੀਕ ਹਨ ਅਤੇ ਤੁਹਾਨੂੰ ਆਪਣੇ ਖੁਦ 'ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਜੋ ਤੁਸੀਂ ਚਾਹੁੰਦੇ ਹੋ, ਤੁਸੀਂ ਉਸ ਨੂੰ ਹਾਸਲ ਕਰ ਲਓਗੇ। ਸਭ ਕੁਝ ਪਰਮਾਤਮਾ 'ਤੇ ਛੱਡ ਦਿਓ, ਸਹੀ ਆਉਣ 'ਤੇ ਉਹ ਸਭ ਕੁਝ ਤੁਹਾਨੂੰ ਦੇ ਦੇਵੇਗਾ। ਜ਼ਿਆਦਾਤਰ ਲੋਕ ਇਸ ਗੱਲ 'ਤੇ ਯਕੀਨ ਰੱਖਦੇ ਹਨ ਕਿ ਉਹ ਲੋਕ ਪਹਿਲਾਂ ਦੇਖਣਗੇ, ਬਾਅਦ ਵਿੱਚ ਯਕੀਨ ਕਰਨਗੇ, ਪਰ ਬ੍ਰਹਿਮੰਡ ਦਾ ਨਿਯਮ ਇਸ ਤਰ੍ਹਾਂ ਕੰਮ ਨਹੀਂ ਕਰਦਾ। ਬ੍ਰਹਿਮੰਡ ਦਾ ਨਿਯਮ ਕਹਿੰਦਾ ਹੈ ਕਿ ਵੇਖਣ ਦੇ ਲਈ ਵਿਸ਼ਵਾਸ ਕਰਨਾ ਸਿੱਖੋ, ਔਰ ਮੈਂ ਆਪ ਨੂੰ ਭਰੋਸਾ ਦਿਵਾਉਂਦੀ ਹਾਂ ਕਿ ਜੋ ਕੁਝ ਵੀ ਤੁਸੀਂ ਬ੍ਰਹਿਮੰਡ ਤੋਂ ਮੰਗੋਗੇ, ਉਹ ਤੁਹਾਨੂੰ ਜ਼ਰੂਰ ਮਿਲੇਗਾ, ਕਿਉਂਕਿ ਜੋ ਚੀਜ਼ ਤੁਹਾਡੇ ਦਿਮਾਗ ਵਿੱਚ ਘੁੰਮ ਰਹੀ ਹੈ, ਉਹ ਤੁਹਾਡੀ ਜ਼ਿੰਦਗੀ ਵਿੱਚ ਹੀ ਆ ਸਕਦੀ ਹੈ। ਤੀਸਰਾ ਪੁਆਇੰਟ ਹੈ, ਜਦੋਂ ਲੋਕ ਮੈਨੀਫੈਸਟ ਕਰਨ ਵਿੱਚ ਅਸਫਲ ਹੁੰਦੇ ਹਨ, ਤਾਂ ਜ਼ਿਆਦਾਤਰ ਲੋਕ ਮੰਨਦੇ ਹਨ ਕਿ ਉਹਨਾਂ ਨੂੰ ਉਹੀ ਮਿਲੇਗਾ ਜਿਸ ਨੂੰ ਉਹ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਹਨ। ਮੰਨ ਲਓ ਜੇ ਤੁਸੀਂ ਢੇਰ ਸਾਰੇ ਪੈਸਿਆਂ ਨੂੰ ਮੈਨੀਫੈਸਟ ਕਰਨਾ ਚਾਹੁੰਦੇ ਹੋ, ਤਾਂ ਹਰ ਮਹੀਨੇ ਤੁਹਾਨੂੰ ਤੁਹਾਡੀ ਨੌਕਰੀ ਤੋਂ ਫਿਕਸ ਇਨਕਮ ਆਉਂਦੀ ਹੈ। ਤੁਸੀਂ ਸੋਚਦੇ ਹੋ ਤੁਹਾਡੀ ਕਮਾਈ ਓਨੀ ਹੀ ਹੈ ਜਿੰਨੀ ਤੁਹਾਨੂੰ ਆਉਂਦੀ ਹੈ, ਇਸ ਤੋਂ ਕਿਵੇਂ ਵੱਧ ਹੋ ਸਕਦੀ ਹੈ ਜਾਂ ਕਿਵੇਂ ਤੁਸੀਂ ਢੇਰ ਸਾਰੇ ਪੈਸੇ ਮੈਨੀਫੈਸਟ ਕਰ ਸਕਦੇ ਹੋ। ਲੋਕ ਮੰਨਦੇ ਹਨ ਕਿ ਢੇਰ ਸਾਰੇ ਪੈਸੇ ਕਮਾਉਣ ਦਾ ਇੱਕੋ ਹੀ ਇੱਕ ਤਰੀਕਾ ਹੈ ਲਾਟਰੀ। ਅਜਿਹਾ ਕਰਕੇ ਜੋ ਉਹਨਾਂ ਕੋਲ ਹੁੰਦਾ ਹੈ, ਉਸ ਨੂੰ ਵੀ ਗਵਾ ਬਹਿੰਦੇ ਹਨ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਉਹ ਲੋਕ ਪੈਸੇ ਦੀ ਭਰਪੂਰਤਾ ਵਿੱਚ ਵਾਈਬ੍ਰੇਟ ਨਹੀਂ ਹੁੰਦੇ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਇੱਕ ਹੀ ਤਰ੍ਹਾਂ ਦੀ ਵਾਈਬ੍ਰੇਸ਼ਨ ਵਾਲੀਆਂ ਚੀਜ਼ਾਂ ਇੱਕ ਦੂਜੇ ਨੂੰ ਆਕਰਸ਼ਿਤ ਕਰਦੀਆਂ ਹਨ ਅਤੇ ਅਲੱਗ ਵਾਈਬ੍ਰੇਸ਼ਨ ਵਾਲੀਆਂ ਚੀਜ਼ਾਂ ਇੱਕ ਦੂਜੇ ਤੋਂ ਦੂਰ ਜਾਂਦੀਆਂ ਹਨ। ਇਸ ਲਈ ਕੁਝ ਲੋਕ ਉਹ ਪੈਸੇ ਵੀ ਗਵਾ ਦਿੰਦੇ ਹਨ ਜਿਨ੍ਹਾਂ ਨੂੰ ਉਹਨਾਂ ਨੇ ਕਮਾਇਆ ਹੁੰਦਾ ਹੈ।
ਪੈਸਿਆਂ ਦੀ ਭਰਪੂਰਤਾ ਵਿੱਚ ਵਾਈਬ੍ਰੇਟ ਹੋਣਾ ਸਿੱਖੋ।
ਭਰਪੂਰਤਾ ਤੁਹਾਡੀ ਜ਼ਿੰਦਗੀ ਵਿੱਚ ਆਪਣੇ ਆਪ ਆਕਰਸ਼ਿਤ ਹੋਣ ਲੱਗ ਜਾਵੇਗੀ। ਬਿਲਕੁਲ ਧਿਆਨ ਨਾਲ ਸੁਣਨਾ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ।
ਤੁਹਾਨੂੰ ਦੱਸਾਂਗੇ ਕਿ ਤੁਸੀਂ ਪੈਸੇ ਦੀ ਭਰਪੂਰਤਾ ਵਿੱਚ ਕਿਵੇਂ ਵਾਈਬ੍ਰੇਟ ਹੋ ਸਕਦੇ ਹੋ ਅਤੇ ਢੇਰ ਸਾਰੇ ਪੈਸੇ ਆਪਣੀ ਜ਼ਿੰਦਗੀ ਵੱਲ ਕਿਵੇਂ ਆਕਰਸ਼ਿਤ ਕਰ ਸਕਦੇ ਹੋ। ਅਗਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਪੈਸੇ ਲਿਆਉਣਾ ਚਾਹੁੰਦੇ ਹੋ, ਤਾਂ ਪੈਸੇ ਦੀ ਕਮੀ ਜੋ ਭਾਵ ਤੁਹਾਡੇ ਮਨ ਵਿੱਚ ਰਹਿੰਦੀ ਹੈ, ਉਸ ਤੋਂ ਦੂਰ ਹੋ ਜਾਓ। ਅੱਜ ਤੋਂ ਹੀ ਘੋਸ਼ਣਾ ਕਰੋ ਕਿ ਤੁਸੀਂ ਅਬੰਡੈਂਟ ਹੋ। ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਤੇ ਵਿਸ਼ਵਾਸ ਨਹੀਂ ਹੈ, ਤਾਂ ਉਹ ਹੁਣੇ ਕੁਇਟ ਕਰ ਸਕਦੇ ਹਨ। ਜਿਨ੍ਹਾਂ ਨੂੰ ਇਸ ਤੇ ਵਿਸ਼ਵਾਸ ਹੈ, ਉਹ ਇਹ ਅਫਰਮੇਸ਼ਨ ਦਿਨ ਵਿੱਚ ਕਈ ਵਾਰ ਬੋਲੋ।
I am abundant. I have abundant amount of money.
ਮਤਲਬ ਮੈਂ ਭਰਪੂਰ ਹਾਂ, ਮੇਰੇ ਪਾਸ ਭਰਪੂਰ ਮਾਤਰਾ ਵਿੱਚ ਪੈਸਾ ਹੈ। ਜਦ ਤੁਸੀਂ ਵਾਰ-ਵਾਰ ਹਰ ਦਿਨ ਵਿਸ਼ਵਾਸ ਦੇ ਨਾਲ ਇਹ ਬੋਲੋਗੇ, ਤਾਂ ਪੈਸੇ ਦੀ ਭਰਪੂਰਤਾ ਤੁਹਾਡੀ ਜ਼ਿੰਦਗੀ ਵਿੱਚ ਜ਼ਰੂਰ ਪੂਰੀ ਹੋ ਜਾਵੇਗੀ। ਕਈ ਲੋਕ ਅਜਿਹਾ ਸੋਚਣਗੇ ਕਿ ਮੈਂ ਕਿਵੇਂ ਬੋਲ ਸਕਦਾ ਹਾਂ, ਮੇਰੇ ਪਰਸ ਵਿੱਚ ਤਾਂ ਪੈਸੇ ਹੀ ਨਹੀਂ। ਮੈਂ ਆਪਣਾ ਪਰਸ ਖੋਲ੍ਹ ਕੇ ਦੇਖਦਾ ਹਾਂ ਤਾਂ ਉਹ ਤਾਂ ਖਾਲੀ ਹੈ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਬੋਲਣਾ ਬੰਦ ਕਰੋ ਕਿ ਮੇਰੇ ਕੋਲ ਪੈਸੇ ਨਹੀਂ ਹਨ। ਇਸ ਦੀ ਜਗ੍ਹਾ ਤੁਸੀਂ ਇਹ ਬੋਲੋ ਕਿ ਮੇਰੇ ਕੋਲ ਬਹੁਤ ਸਾਰੇ ਪੈਸੇ ਹਨ, ਕਿਉਂਕਿ ਇਹ ਵੀ ਇੱਕ ਅਫਰਮੇਸ਼ਨ ਹੈ। ਜਦੋਂ ਤੁਸੀਂ ਕਹਿੰਦੇ ਹੋ ਕਿ ਮੇਰੇ ਪਾਸ ਭਰਪੂਰ ਪੈਸਾ ਹੈ, ਪਰ ਜਦੋਂ ਤੁਸੀਂ ਪਰਸ ਖੋਲ੍ਹ ਕੇ ਦੇਖਦੇ ਹੋ ਤਾਂ ਉਸ ਵਿੱਚ ਇੰਨਾ ਪੈਸਾ ਨਹੀਂ ਹੁੰਦਾ, ਤਾਂ ਤੁਸੀਂ ਚਿੰਤਾ ਵਿਅਕਤ ਕਰਨ ਲੱਗਦੇ ਹੋ। ਤਾਂ ਤੁਸੀਂ ਉਸ ਸਮੇਂ ਲਾਅ ਆਫ ਵਾਈਬ੍ਰੇਸ਼ਨ ਦੇ ਉਲਟ ਜਾ ਰਹੇ ਹੁੰਦੇ ਹੋ, ਜਿਸ ਨਾਲ ਤੁਹਾਡੀ ਅਫਰਮੇਸ਼ਨ ਕੰਮ ਨਹੀਂ ਕਰਦੀ, ਤੁਹਾਡੀ ਇੱਛਾ ਪੂਰੀ ਨਹੀਂ ਹੁੰਦੀ, ਕਿਉਂਕਿ ਤੁਸੀਂ ਪੈਸੇ ਦੀ ਕਮੀ ਮਹਿਸੂਸ ਕਰ ਰਹੇ ਹੁੰਦੇ ਹੋ, ਜੋ ਕਿ ਲੋ ਵਾਈਬ੍ਰੇਸ਼ਨ ਹੁੰਦੀ ਹੈ। ਤੁਹਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਸੀਂ ਆਪਣੀ ਅਫਰਮੇਸ਼ਨ ਨੂੰ ਸਿਰਫ ਸ਼ਬਦਾਂ ਰਾਹੀਂ ਹੀ ਨਹੀਂ ਬੋਲਣਾ, ਸਗੋਂ ਆਪਣੇ ਅੰਦਰ ਉਸ ਚੀਜ਼ ਦੀ ਭਰਪੂਰਤਾ ਨੂੰ ਮਹਿਸੂਸ ਕਰਨਾ ਹੈ, ਕਿਉਂਕਿ ਜਦੋਂ ਤੁਸੀਂ ਭਰਪੂਰ ਮਹਿਸੂਸ ਕਰਦੇ ਹੋ ਤੇ ਕਮ ਤੋਂ ਕਮ ਉਮੀਦ ਰੱਖਦੇ ਹੋ, ਤਾਂ ਪਰਮਾਤਮਾ ਤੁਹਾਡੀ ਇੱਛਾ ਜਲਦ ਹੀ ਪੂਰੀ ਕਰਦੇ ਹਨ। ਕੋਨੀ ਇੱਕ ਵਿਅਕਤੀ ਬਾਰੇ ਦੱਸਦੇ ਹਨ ਕਿ ਉਸ ਦੇ ਕਹਿਣ ਤੇ ਉਹ ਵਿਅਕਤੀ ਨੇ ਲਾਅ ਆਫ ਅਟਰੈਕਸ਼ਨ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੱਤਾ। ਉਹ ਵਿਅਕਤੀ ਨੇ ਹਰ ਰੋਜ਼ ਆਪਣੇ ਆਪ ਨੂੰ ਕਹਿਣਾ ਸ਼ੁਰੂ ਕਰਤਾ ਕਿ I am abundant, ਕਿ ਭਾਵ ਕਿ ਉਹ ਭਰਪੂਰ ਹੈ, ਉਸ ਕੋਲ ਭਰਪੂਰ ਪੈਸੇ ਹਨ। ਭਾਵੇਂ ਕਿ ਉਸ ਕੋਲ ਪੇਟ ਭਰ ਖਾਣਾ ਖਾਣ ਦੇ ਵੀ ਪੈਸੇ ਨਹੀਂ ਸਨ, ਪਰ ਫਿਰ ਵੀ ਉਸ ਵਿਅਕਤੀ ਨੇ ਹਰ ਦਿਨ ਅਫਰਮੇਸ਼ਨ ਪ੍ਰੈਕਟਿਸ ਕਰਨਾ ਸ਼ੁਰੂ ਕਰ ਦਿੱਤਾ। ਇਸ ਪ੍ਰੈਕਟਿਸ ਨੂੰ ਕਦੇ ਛੱਡਿਆ ਨਹੀਂ। ਪ੍ਰੈਕਟਿਸ ਦੌਰਾਨ ਉਸ ਵਿਅਕਤੀ ਦੀ ਨੌਕਰੀ ਵੀ ਬਹੁਤ ਬੁਰੇ ਹਾਲਾਤਾਂ ਵਿੱਚ ਗੁਜ਼ਰ ਰਹੀ ਸੀ, ਪਰ ਉਸਨੇ ਅਫਰਮੇਸ਼ਨ ਦੀ ਪ੍ਰੈਕਟਿਸ ਕਰਨੀ ਨਹੀਂ ਛੱਡੀ। ਉਸ ਨੂੰ ਕਾਫੀ ਮੁਸ਼ਕਲਾਂ ਵੀ ਆਈਆਂ, ਪਰ ਉਹ ਮਿਹਨਤ ਕਰਦਾ ਰਿਹਾ ਤੇ ਅਫਰਮੇਸ਼ਨ ਲਗਾਤਾਰ ਬੋਲਦਾ ਰਿਹਾ।
ਇਸੇ ਤਰ੍ਹਾਂ ਹੋਇਆ ਕਿ ਉਹ ਵਿਅਕਤੀ ਨੂੰ ਹੌਲੀ-ਹੌਲੀ ਬਹੁਤ ਸਾਰੇ ਆਰਡਰ ਮਿਲਣੇ ਸ਼ੁਰੂ ਹੋ ਗਏ ਤੇ ਉਸ ਦੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਬਹੁਤ ਵਧੀਆ ਹੁੰਦੀ ਗਈ। ਨਾ ਕਿ ਉਸ ਕੋਲ ਬਹੁਤ ਸਾਰੇ ਕੰਮ ਆਉਣ ਲੱਗੇ, ਸਗੋਂ ਉਸ ਦੀ ਜ਼ਿੰਦਗੀ ਦੇ ਹੋਰ ਵੀ ਬਹੁਤ ਸਾਰੇ ਰਸਤੇ ਖੁੱਲ੍ਹ ਗਏ। ਸੋ ਜਦ ਤੁਸੀਂ ਹਰ ਦਿਨ ਵਿਸ਼ਵਾਸ ਦੇ ਨਾਲ ਆਪਣੇ ਆਪ ਨੂੰ ਭਰਪੂਰ ਹੋਣ ਦੀ ਖੁਸ਼ੀ ਦਿਵਾਉਂਦੇ ਹੋ, ਤਾਂ ਤੁਹਾਡੇ ਬੰਦ ਰਸਤੇ ਵੀ ਖੁੱਲ੍ਹਣ ਲੱਗਦੇ ਹਨ। ਤੁਹਾਡੀ ਜ਼ਿੰਦਗੀ ਵਿੱਚ ਜਾਦੂ ਵਾਂਗ ਚੀਜ਼ਾਂ ਆਉਣ ਲੱਗਦੀਆਂ ਹਨ, ਕਿਉਂਕਿ ਬ੍ਰਹਿਮੰਡ ਦਾ ਨਿਯਮ ਕਦੇ ਵੀ ਫੇਲ ਨਹੀਂ ਹੁੰਦਾ। ਚੌਥਾ ਪੁਆਇੰਟ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਜਿੰਨੀਆਂ ਵੀ ਬਲੈਸਿੰਗਸ ਹਨ, ਉਹ ਸਿਰਫ ਤੁਹਾਡੇ ਲਈ ਨਹੀਂ ਹਨ। ਉਹਨਾਂ ਬਲੈਸਿੰਗਸ ਨੂੰ ਆਪਣੇ ਪ੍ਰਿਯਜਨਾਂ ਦੇ ਨਾਲ ਵੰਡਣਾ ਸਿੱਖੋ। ਜਦੋਂ ਤੁਸੀਂ ਐਸਾ ਕਰੋਗੇ ਤਾਂ ਭਗਵਾਨ ਬਹੁਤ ਖੁਸ਼ ਹੋਣਗੇ। ਉਹ ਤੁਹਾਡੀ ਹਰ ਇੱਛਾ ਪੂਰੀ ਕਰਨ ਵਿੱਚ ਜ਼ਿਆਦਾ ਉਤਸੁਕਤਾ ਦਿਖਾਉਣਗੇ। ਪੰਜਵਾਂ ਪੁਆਇੰਟ ਹੈ ਗ੍ਰੈਟੀਟਿਊਡ। ਗ੍ਰੈਟੀਟਿਊਡ ਤੁਹਾਡੀ ਜ਼ਿੰਦਗੀ ਵਿੱਚ ਜਾਦੂ ਲੈ ਕੇ ਆਉਂਦਾ ਹੈ। ਹਰ ਉਸ ਚੀਜ਼ ਲਈ ਸ਼ੁਕਰਾਨਾ ਅਦਾ ਕਰੋ, ਤੁਹਾਨੂੰ ਮਿਲਣ ਵਾਲੀਆਂ ਚੀਜ਼ਾਂ ਹੋਰ ਜ਼ਿਆਦਾ ਗੁਣਾ ਹੋ ਕੇ ਮਿਲਣਗੀਆਂ। ਹਰ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦਾ ਸ਼ੁਕਰ ਕਰੋ ਜੋ ਕੁਝ ਵੀ ਤੁਹਾਨੂੰ ਮਿਲਿਆ ਹੈ ਉਸ ਦੇ ਲਈ। ਜਦ ਤੁਸੀਂ ਅਜਿਹਾ ਕਰਦੇ ਹੋ ਤਾਂ ਭਗਵਾਨ ਨਾ ਹੀ ਕੇਵਲ ਤੁਹਾਡੀਆਂ ਇੱਛਾਵਾਂ ਹੀ ਸੁਣਦੇ ਹਨ, ਪਰ ਸਗੋਂ ਉਹਨਾਂ ਨੂੰ ਪੂਰੀਆਂ ਵੀ ਕਰਦੇ ਹਨ। ਅਗਰ ਤੁਸੀਂ ਇਸ ਵੀਡੀਓ ਨੂੰ ਇੱਥੋਂ ਤੱਕ ਦੇਖਿਆ ਹੈ ਤਾਂ ਆਪਣੀ ਇੱਛਾ ਨੂੰ ਕਮੈਂਟ ਬਾਕਸ ਵਿੱਚ ਲਿਖੋ। ਉਸ ਨੂੰ ਇਸ ਤਰ੍ਹਾਂ ਲਿਖੋ ਕਿ ਤੁਸੀਂ ਪ੍ਰੈਜ਼ੈਂਟ ਵਿੱਚ ਉਹ ਚੀਜ਼ ਮਹਿਸੂਸ ਕਰ ਰਹੇ ਹੋ, ਤਾਂ ਕੁਦਰਤ ਜਾਂ ਬ੍ਰਹਿਮੰਡ ਤੁਹਾਡੀ ਇੱਛਾ ਜ਼ਰੂਰ ਪੂਰੀ ਕਰਨਗੇ। ਧੰਨਵਾਦ।